ਮੋਗਾ ਦੇ ਵਿੱਚ ਪੰਜਾਬ ਦੇ ਪਹਿਲੇ ਆਪ ਮੇਅਰ ਨੂੰ ਅਸਤੀਫਾ ਦਿੱਤਿਆਂ ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ। ਉਸ ਤੋਂ ਬਾਅਦ ਸੱਤਾਧਾਰੀ ਪਾਰਟੀ ਵੱਲੋਂ, ਆਪ ਸਰਕਾਰ ਵੱਲੋਂ ਇੱਕ ਕਾਰਜਕਾਰੀ ਮੇਅਰ ਨਿਯੁਕਤ ਕੀਤਾ ਜਾਂਦਾ ਹੈ ਤੇ ਸਿਵਲ ਸੁਸਾਇਟੀ ਵੱਲੋਂ ਸ਼ਹਿਰ ਦੇ ਲੋਕਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਵਾਸਤੇ ਇੱਕ ਮੁਹਿੰਮ ਚਲਾਈ ਜਾਂਦੀ ਹੈ, ਜਿਸ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਜਾਂ ਹੋਰ ਜਿਹੜੀਆਂ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਕੋਰਟ ਦਾ ਰੁਖ ਅਖਤਿਆਰ ਕੀਤਾ ਜਾਂਦਾ ਹੈ ਤੇ ਵਾਰਡਬੰਦੀ ਅਤੇ ਮੇਅਰ ਦੀ ਚੋਣ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਤੱਕ ਪਹੁੰਚ ਕੀਤੀ ਜਾਂਦੀ ਹੈ। ਸੋ ਲਗਾਤਾਰ ਹਰ ਰੋਜ਼ ਨਵੀਆਂ-ਨਵੀਆਂ ਅਪਡੇਟਸ ਆ ਰਹੀਆਂ। ਸੋ ਇਹਦੇ ਸਬੰਧ ਦੇ ਵਿੱਚ ਨਵੀਂ ਅਪਡੇਟ ਕੀ ਆਈ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਅੱਜ ਫੇਰ ਜੁੜੇ ਨੇ social activist, ਸਿਵਲ ਸੁਸਾਇਟੀ ਮੋਗਾ ਦੇ ਐਡਵਾਈਜ਼ਰ ਅਜੇ ਗੋਰਾ ਸੂਦ ਜੀ। ਅ, ਇਹਨਾਂ ਦਾ ਆਪਾਂ ਸਵਾਗਤ ਕਰਾਂਗੇ। ਹਾਂਜੀ ਸੂਦ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਸੂਦ ਸਾਹਿਬ, ਕੀ ਨਵੀਂ ਅਪਡੇਟ ਹੈ ਜੀ ਇਹਦੇ ਵਿੱਚ ਤੁਸੀਂ?
ਉਹ ਗੱਲ ਇਹ ਹੈ ਜੀ, ਮੈਂ ਥੋੜੀ ਜਿਹੀ ਪੁਰਾਣੀ ਅਪਡੇਟ ਵੀ ਦੇ ਦਿਆਂ ਪਹਿਲਾਂ, ਨਵੀਂ ਅਪਡੇਟ ਤਾਂ ਦੇਣੀ ਹੀ ਦੇਣੀ ਹੈ ਲੋਕਾਂ ਨੂੰ, ਕਿਉਂਕਿ ਸਿਵਲ ਸੁਸਾਇਟੀ ਮੋਗਾ ਇਸ ਕੰਮ ਤੇ ਜਾਗਰੂਕ ਕਰਨ ਲਈ ਲੱਗੀ ਹੋਈ ਹੈ, ਬੜੀ ਬੜੀ ਸੰਘਰਸ਼ ਕਰ ਰਹੀ ਹੈ।
ਬਿਲਕੁਲ ਬਿਲਕੁਲ। ਹਾਂਜੀ।
ਆਲਰੇਡੀ ਅਸੀਂ ਛੱਬੀ ਦਸੰਬਰ ਨੂੰ ਇੱਕ ਰੈਲੀ ਕੀਤੀ ਸੀ, ਇੱਕ ਛੱਬੀ ਤਰੀਕ ਨੂੰ ਚੇਤਨਾ ਰੈਲੀ ਜਿਹੜੀ ਸ਼ਹਿਰ ਦੇ ਮਸਲਿਆਂ ਲਈ ਟਾਊਨ ਹਾਲ 'ਚ ਕੀਤੀ ਸੀ।
ਹਾਂ। ਹਾਂਜੀ ਹਾਂਜੀ। ਸ਼ਹਿਰ ਦੇ ਮਸਲਿਆਂ ਦੇ ਸੰਬੰਧ। ਹਾਂਜੀ।
ਤਾਂ ਛੱਬੀ ਤਰੀਕ ਨੂੰ ਹੀ ਇਹਨਾਂ ਨੇ ਬਾਈ ਤਰੀਕ ਵਾਲਾ ਇੱਕ ਨੋਟੀਫਿਕੇਸ਼ਨ ਲਾਇਆ ਸੀ ਡੀਲਿਮਿਟੇਸ਼ਨ, ਚਾਰ ਦਿਨ ਬਾਅਦ ਲਾਇਆ ਸੀ, ਤੇ ਉਹਦੀ ਜਿਹੜੀ ਆਬਜੈਕਸ਼ਨ ਦੀ ਡੇਟ ਸੀ ਉਹ ਉਨੱਤੀ ਤਰੀਕ ਰੱਖੀ ਸੀ ਜੀ, ਸ਼ਨੀਵਾਰ।
ਹੂੰ, ਬਾਅਦ ਦੇ ਚਾਰ ਦਿਨ ਬਾਅਦ ਲਾਇਆ। ਹੂੰ। ਹਾਂਜੀ, ਸ਼ਨੀ ਐਤਵਾਰ ਵਿਚਾਲੇ ਆ ਗਿਆ।
ਬਹੁਤ ਲੋਕਾਂ ਨੇ ਦਿੱਤੇ, ਅਸੀਂ ਸਿਵਲ ਸੁਸਾਇਟੀ ਵੱਲੋਂ ਵੀ ਦਿੱਤਾ, ਸਾਨੂੰ ਕੁਛ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਹੂੰ। ਦੋ ਸੌ ਦੇ ਕਰੀਬ ਆਬਜੈਕਸ਼ਨ ਆਏ ਜੀ ਲੋਕਾਂ ਦੇ।
ਸੁਣਿਆ ਕਿ ਦੋ ਸੌ ਹੈ, ਅੱਸੀ ਹੈ, ਸੌ ਹੈ, ਦੋ ਸੌ, ਜਿੰਨਾ ਵੀ ਆਇਆ। ਔਰ ਪਾਰਟਿਕੂਲਰਲੀ ਜਿਹੜਾ ਮੈਂ ਇਨ ਪਰਸਨਲ ਸਿਵਲ ਸੁਸਾਇਟੀ ਵੱਲੋਂ ਆਬਜੈਕਸ਼ਨ ਦਿੱਤਾ, ਬੜਾ ਟੈਕਨੀਕਲ ਆਬਜੈਕਸ਼ਨ ਹੈ, ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਆਪਾਂ ਨੂੰ ਬੁਲਾਇਆ ਨਹੀਂ ਗਿਆ।
ਹੂੰ ਹੂੰ ਹੂੰ। ਹੂੰ ਹੂੰ। ਓਕੇ। ਹੂੰ ਹੂੰ।
ਉਨੱਤੀ ਤਰੀਕ ਨੂੰ ਮੈਂ ਆਪ ਦਿੱਤਾ ਔਰ ਇਹਨੇ ਮਤਲਬ ਸਿਵਲ ਸੁਸਾਇਟੀ ਵੱਲੋਂ ਹੀ ਦਿੱਤਾ ਇਹ, ਐਜ਼ ਅਜੇ ਸੂਦ ਸਿਵਲ ਸੁਸਾਇਟੀ ਵੱਲੋਂ ਦਿੱਤਾ ਹੈ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਚਲੋ ਆਬਜੈਕਸ਼ਨ ਦੇ ਤੇ ਆ ਗਿਆ। ਆਬਜੈਕਸ਼ਨ ਤੋਂ ਬਾਅਦ ਮੇਅਰ ਵਾਲਾ ਮਾਮਲਾ ਵੀ ਚੱਲਦਾ ਸੀ।
ਹੂੰ।
ਬਾਰਾਂ ਤਰੀਕ ਨੂੰ ਮੇਅਰ ਵਾਲੇ ਕੇਸ ਦੀ ਸੁਣਵਾਈ ਲੱਗੀ ਹੋਈ ਸੀ ਜੱਜ ਸਾਹਿਬ ਤੇ ਹਾਈ ਕੋਰਟ 'ਚ।
ਹਾਂਜੀ।
ਉਹਦੀ ਉਹਦਾ ਮੈਸੇਜ ਪਤਾ ਲੱਗਾ ਕਿ ਉਹਦੇ ਵਿੱਚ ਇਕੱਤੀ ਜਨਵਰੀ ਨੂੰ ਇਹਨਾਂ ਨੇ ਇਲੈਕਸ਼ਨ ਕਰਾਉਣਾ, ਹਾਈ ਕੋਰਟ ਵੱਲੋਂ ਆਰਡਰ ਹੋ ਗਿਆ।
ਹੂੰ, ਹਾਈ ਕੋਰਟ ਵੱਲੋਂ ਆਰਡਰ ਹੋ ਗਿਆ। ਹੂੰ।
ਤਾਂ ਬਾਰਾਂ ਜਨਵਰੀ ਨੂੰ ਹੀ ਅਸੀਂ ਇੱਕ ਪ੍ਰੈਸ ਕਾਨਫਰੰਸ ਬੁਲਾਈ ਸਿਵਲ ਸੁਸਾਇਟੀ ਵੱਲੋਂ।
ਹਾਂਜੀ, ਬਿਲਕੁਲ।
ਅਸੀਂ ਇਹ ਲੋਕਾਂ ਨੂੰ, ਸਾਨੂੰ ਹੋਰ ਵੀ ਖਦਸ਼ਾ ਸੀ ਕਿ ਇਹ ਨੋਟੀਫਿਕੇਸ਼ਨ ਡੀਲਿਮਿਟੇਸ਼ਨ ਦਾ ਕਰੀ ਬੈਠੇ ਹੈ,
ਹੂੰ ਹੂੰ। ਅੱਛਾ ਜੀ।
ਕਿਉਂਕਿ ਡੀਲਿਮਿਟੇਸ਼ਨ ਵਾਲੇ ਮਾਮਲੇ ਤੇ ਆਲਰੇਡੀ, ਕਿਉਂਕਿ ਹਾਈ ਕੋਰਟ ਅਸੀਂ ਵੀ ਜਾਣਾ ਸੀ, ਅਸੀਂ ਦੱਸਿਆ ਸੀ, ਲੇਕਿਨ ਕੁਝ ਕਾਂਗਰਸ ਦੇ ਮੈਂਬਰ ਹਾਈ ਕੋਰਟ ਪਹਿਲਾਂ ਚਲੇ ਗਏ ਸੀ।
ਹੂੰ।
ਜਿਹੜਾ ਸਾਡਾ ਪਰਪਸ ਸੀ, ਉਹ ਸਾਡਾ ਸੋਲਵ ਹੋ ਚੁੱਕਾ ਸੀ।
ਹੂੰ
ਉਹ ਪਹਿਲਾਂ ਉਹਦੇ ਲਈ ਗਏ ਹੈ।
ਹੂੰ ਪਹਿਲਾਂ ਮੇਅਰ ਦੀ ਚੋਣ ਲਈ ਗਏ,
ਪਹਿਲਾਂ ਮੇਅਰ ਦੇ ਚੋਣ ਲਈ ਗਏ ਆ, ਫਿਰ ਇਹਦੇ ਲਈ ਗਏ ਹੋਏ ਆ।
ਵਾਰਡਬੰਦੀ ਲਈ ਗਏ ਆ।
ਉਹ ਅੱਜ ਮਾਨਯੋਗ ਜੱਜ ਸਾਹਿਬ ਦੇ ਲੱਗਾ ਹੋਇਆ ਸੀ।
ਹੂੰ
ਉਹ ਸੋਲਾਂ ਤਰੀਕ ਲਈ ਨੋਟਿਸ ਆਫ ਮੋਸ਼ਨ ਹੋ ਗਿਆ, ਸਟੇ ਹੋ ਗਿਆ।
ਅੱਛਾ ਜੀ, ਜਿਹੜਾ ਇਹ ਜਿਹੜਾ ਹੈਗਾ ਵਾਰਡਬੰਦੀ ਦੇ ਸੰਬੰਧ 'ਚ ਰਿਟ ਸੀਗੀ
ਇਹਨਾਂ ਨੂੰ ਦੇ ਦਿੱਤੀ ਵਾਰਡਬੰਦੀ ਦੇ ਮਾਮਲੇ ਤੇ ਰਿਟ ਹੈ, ਉਹ ਨੋਟਿਸ ਆਫ ਮੋਸ਼ਨ ਹੋ ਗਿਆ ਸੋਲਾਂ ਤਰੀਕ ਦਾ।
ਸੋਲਾਂ ਤਰੀਕ ਦਾ, ਯਾਨੀ ਸੋਲਾਂ ਤਰੀਕ ਨੂੰ ਇਹਨਾਂ ਨੂੰ ਜਵਾਬ ਦੇਣੇ।
ਸੋਲਾਂ ਤਰੀਕ ਨੂੰ ਜਾਣਕਾਰੀ ਸਾਡੇ ਕੋਲ, ਕਿਉਂਕਿ ਹੌਲੀ ਹੌਲੀ ਸਾਨੂੰ ਜਾਣਕਾਰੀ ਮੈਨੂੰ ਮਿਲ ਰਹੀ ਸੀ ਕਿ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ।
ਹੂੰ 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 ਅੱਛਾ ਜੀ।
ਅੱਜ ਉਹ ਨੋਟੀਫਿਕੇਸ਼ਨ ਓਪਨ ਹੋ ਗਿਆ, ਆ ਬਾਹਰ ਆ ਗਿਆ।
ਅੱਛਾ, ਬਾਹਰ ਆ ਗਿਆ।
ਆਹ ਨੋਟੀਫਿਕੇਸ਼ਨ ਹੈ ਜਿਹੜਾ ਅੱਠ ਜਨਵਰੀ ਦਾ ਨੂੰ ਕੀਤਾ ਇਹਨਾਂ ਨੇ, ਲੋਕਾਂ ਨੂੰ ਦੱਸਿਆ ਨਹੀਂ।
ਠੀਕ ਹੈ ਜੀ। ਅੱਠ ਜਨਵਰੀ। ਹੂੰ
ਉਹ ਨੋਟੀਫਿਕੇਸ਼ਨ ਬਾਈ ਤੋਂ ਬਾਅਦ ਚੱਕਿਆ, ਬਾਈ ਬਾਈ ਬਾਰਾਂ ਦੇ ਨੋਟੀਫਿਕੇਸ਼ਨ ਨੂੰ ਚੱਕਿਆ,
ਅੱਛਾ ਜੀ।
ਜਿਹੜਾ ਅੱਜ ਤਾਈਂ ਲੋਕਾਂ ਦੇ ਵਿੱਚ ਨਹੀਂ ਆਇਆ ਅੱਠ ਤਰੀਕ ਦਾ।
ਬਿਲਕੁਲ ਬਿਲਕੁਲ। ਅੱਠ ਤਰੀਕ ਵਾਲੇ ਨੋਟੀਫਿਕੇਸ਼ਨ ਬਾਰੇ ਤਾਂ ਤੁਸੀਂ ਉਸ ਦਿਨ ਗੱਲ ਜ਼ਰੂਰ ਕੀਤੀ ਸੀਗੀ ਪ੍ਰੈਸ ਕਾਨਫਰੰਸ ਦੇ ਵਿੱਚ, ਪਰ ਉਸ ਦਿਨ ਆਪਾਂ ਨੂੰ ਇਹ ਸਪਸ਼ਟ ਨਹੀਂ ਸੀ ਕਿ ਵਾਕਈ ਹੋਇਆ ਕਿ ਨਹੀਂ ਹੋਇਆ।
ਜੀ ਜੀ ਇਹ ਕਾਪੀ ਓਰੀਜਨਲ ਹੁਣ ਸਾਡੇ ਕੋਲ, ਮਤਲਬ ਨੋਟੀਫਿਕੇਸ਼ਨ ਦੀ ਕਾਪੀ ਮਿਲ ਗਈ, ਮੈਨੂੰ ਮਿਲ ਗਈ ਆਪਣੇ ਸੋਰਸਸ ਨੂੰ।
ਹੂੰ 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 ਹੂੰ
ਇਹ ਹਾਲਤ ਲੋਕਤੰਤਰ ਨੂੰ ਇਹ ਬਚਾਉਣਗੇ, ਮਾਰਨਗੇ, ਕੀ ਕਰਨਗੇ?
ਹੂੰ
ਇਹ ਤਾਂ ਖਾਣ ਆਏ ਹੈ, ਇਹ ਤਾਂ ਲੋਕਾਂ ਨਾਲ ਘਾਣ ਕਰਨ ਆਏ ਹੈ।
ਸੋ ਸਰ, ਕੀ ਵਜ੍ਹਾ ਹੋ ਸਕਦੀ ਹੈ ਇਹ ਨੋਟਿਸ ਨੂੰ ਛੁਪਾ ਕੇ ਰੱਖਣ ਦੀ?
ਅੰਦਰਲੀ ਵਜ੍ਹਾ ਇਹ ਹੈ ਕਿ ਅਸੀਂ ਕਮੇਟੀ ਦੇ ਕਾਰਪੋਰੇਸ਼ਨ ਤੇ ਕਾਬਜ ਰਹੀਏ, ਕੋਈ ਉੱਠੇ ਹੀ ਨਾ, ਰੋਲੇ ਰੋਲੇ ਨਹੀਂ, ਕਿਉਂਕਿ ਅੱਗੇ ਲੋਕ ਤਾਂ ਅੱਗੇ ਹੀ ਮਰੇ ਪਏ ਆ, ਲੋਕ ਚੇਤ ਲੋਕਾਂ ਨੂੰ ਚੇਤਨਾ ਹੀ ਹੈ ਨਹੀਂ।
ਉੱਠੇ ਨਾ ਵੀ ਰੌਲਾ ਹੀ ਨਾ ਪਵੇ। ਨਹੀਂ, ਘੱਟੋ ਘੱਟ ਜਿਹੜਾ ਇਹ ਨੋਟੀਫਿਕੇਸ਼ਨ ਹੋਇਆ ਹੈ, ਇਹਦੇ 'ਚ ਬਹੁਤ ਸਾਰੇ ਵਾਰਡਾਂ ਦੀ ਭੰਨ ਤੋੜ ਕੀਤੀ ਗਈ ਹੈ, ਬਹੁਤ ਸਾਰੇ ਵਾਰਡਾਂ ਨੂੰ ਜਿਹੜਾ ਰਿਜ਼ਰਵ ਕੀਤਾ ਗਿਆ, ਜੋ ਪਿਛਲੀ ਵਾਰੀ ਰਿਜ਼ਰਵ ਸੀ ਉਹਨਾਂ ਨੂੰ ਜਨਰਲ ਕੀਤਾ ਗਿਆ ਜਾਂ ਰਿਜ਼ਰਵ ਹੀ ਰੱਖਿਆ ਗਿਆ। ਬਹੁਤ ਕੁਝ ਹੈ ਇਹਦੇ 'ਚ ਮੈਂ ਦੇਖਿਆ ਹਨਾ।
ਲੂੰਬਾ ਜੀ, ਗੱਲ
ਇਹ ਇਹ ਜਾਣਕਾਰੀ ਆਮ ਲੋਕਾਂ ਦੇ ਵਿੱਚ ਜਾਣੀ ਨਹੀਂ ਚਾਹੀਦੀ, ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਸਾਡਾ ਵਾਰਡ ਕਿਹੜੇ ਵਾਰਡ 'ਚ ਚਲਾ ਗਿਆ।
ਲੂੰਬਾ ਜੀ ਦੇਖੋ, ਜਦੋਂ ਉਨੱਤੀ ਜਦੋਂ ਉਨੱਤੀ ਤਰੀਕ ਨੂੰ ਆਬਜੈਕਸ਼ਨ ਮੰਗੇ, ਇਹਨਾਂ ਨੂੰ ਆਬਜੈਕਸ਼ਨ ਵਾਲਿਆਂ ਨੂੰ ਬੁਲਾ ਲੈਣਾ ਚਾਹੀਦਾ ਸੀ, ਉਹਨਾਂ ਨੂੰ ਬੁਲਾਉਣਾ ਚਾਹੀਦਾ ਸੀ।
ਬਿਲਕੁਲ, ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ।
ਉਹ ਤੋਂ ਬਾਅਦ ਇਹ ਤਾਂ ਧੱਕਾ ਹੈ।
ਹੂੰ
ਇਹਦਾ ਮਤਲਬ ਜੋ ਪਿਛਲੀਆਂ ਸਰਕਾਰਾਂ ਕਰਦੀਆਂ ਹੋਈਆਂ, ਰਵਾਇਤਾਂ ਪਈਆਂ ਹੋਈਆਂ ਇਹਨਾਂ ਨੂੰ।
ਸ਼ਰੇਆਮ ਤਾਂ। ਹੂੰ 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 ਹੂੰ
ਇਸੇ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਇਹ ਇਹ ਐਮਐਲਏ ਤੋਂ ਮੁਕਤ ਹੋਣਾ ਚਾਹੀਦੇ ਆ ਲੋਕ।
ਨਹੀਂ, ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਰਿਹਾ, ਪਰ ਆਹ ਤਾਂ ਜਮਾਂ ਹੀ ਹੱਦ ਹੀ ਹੋ ਰਹੀ ਹੈ। ਮੈਂ
ਇਹ ਤਾਂ ਇਹਨਾਂ ਨੇ ਉਹੀ ਹੱਦ ਹੀ ਕਰਤੀ ਕਿ ਵੀ ਇੰਨਾ ਨੋਟੀਫਿਕੇਸ਼ਨ, ਔਰ ਲੋਕਾਂ ਨੂੰ ਅਸੀਂ ਦੱਸਤਾ ਸੀ ਕਿ ਪਹਿਲਾਂ ਨੋਟੀਫਿਕੇਸ਼ਨ। ਔਰ ਮੈਂ ਤਾਂ ਅੱਜ ਵੀ ਕਹਿੰਦਾ ਕਿ ਕਮਿਸ਼ਨਰ ਸਾਹਿਬ ਕੋਲੇ ਹੋ ਸਕਦੀ ਹੈ ਕਾਪੀ ਹੋਵੇ, ਪਰ ਲੱਗੀ ਨਹੀਂ,
ਹੂੰ ਹੂੰ ਆਹ ਲੱਗੀ ਨਹੀਂ ਕਿਤੇ ਵੀ ਨੋਟਿਸ ਬੋਰਡ ਤੇ ਨਹੀਂ ਲੱਗੇ।
ਕਿਤੇ ਲੱਗੀ ਨਹੀਂ,
ਹਾਂ, ਨੋਟੀਫਿਕੇਸ਼ਨ ਤਾਂ ਹਲੇ ਤੱਕ ਲੋਕਾਂ ਨੂੰ ਤਾਂ ਪਤਾ ਹੀ ਨਹੀਂਗਾ, ਈਵਨ ਕਿ ਐਮਸੀਜ਼ ਨੂੰ ਨਹੀਂ ਪਤਾ ਜੀ, ਨਹੀਂ ਪਤਾ ਵੀ ਨੋਟੀਫਿਕੇਸ਼ਨ ਹੋ ਚੁੱਕਾ।
ਕਿਤੇ ਲੋਕਾਂ ਨੇ ਪਤਾ ਹੀ ਨਹੀਂ, ਨੋਟੀਫਿਕੇਸ਼ਨ ਨਹੀਂ ਪਤਾ। ਅੱਜ ਰਿਟ ਲੱਗੀ ਹੋਈ ਹੈ।
ਹੂੰ ਹੂੰ ਹੂੰ
ਇਹ ਕਿਸੇ ਉੱਥੇ ਕਿਸੇ ਤਰੀਕੇ ਨਾਲ, ਚਲੋ ਸਾਡੇ ਸੋਰਸਸ ਆ, ਮੇਰੇ ਆਪਣੇ ਪੁਖਤਾ ਸੋਰਸਸ ਹੈਗੇ ਆ,
ਹੂੰ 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 ਠੀਕ ਹੈ।
ਤਾਂ ਇਹ ਨੋਟੀਫਿਕੇਸ਼ਨ ਬਾਹਰ ਆ ਗਿਆ। ਮੈਂ ਤਾਂ ਲੋਕਾਂ ਨੂੰ ਇਹ ਆਹਵਾਨ ਕਰਦਾ, ਲੋਕਾਂ ਨੂੰ ਇਹ ਅਪੀਲ ਕਰਦਾ, ਔਰ ਖਾਸ ਤੌਰ ਤੇ ਜਿਹੜੇ ਪ੍ਰੈਜ਼ੈਂਟ ਮੈਂਬਰਸ ਆ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਲੈਵਲ ਤੇ ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਇੱਕ ਐਜੀਟੇਸ਼ਨ ਬਣਾਓ।
ਹੂੰ ਹੂੰ
ਔਰ ਖਾਸ ਤੌਰ ਤੇ ਲੋਕਾਂ ਨੂੰ ਚਾਹੀਦਾ, ਯੰਗ ਬੰਦੇ, ਮੁੰਡਿਆਂ ਬੱਚਿਆਂ ਨੂੰ ਤਾਂ ਚਾਹੀਦਾ ਨਿਕਲੇ ਆਉਣਾ ਚਾਹੀਦਾ, ਲੋਕਾਂ ਨੂੰ ਹੁਣ ਨਿਕਲੇ ਆਉਣਾ ਚਾਹੀਦਾ ਸੜਕ ਤੇ।
ਸੋ ਸਰ ਇੱਕ ਹੋਰ ਟੈਗ ਹੂੰ
ਜੇ ਹੁਣ ਵੀ ਲੋਕ ਨਹੀਂ ਨਿਕਲਣਾ ਚਾਹੁੰਦੇ ਤਾਂ ਫਿਰ ਲੋਕ ਆਪਦਾ ਦਮ ਘੁਟਾਉਣ। ਸਿਵਲ ਸੁਸਾਇਟੀ ਨੇ ਤਾਂ ਆਪਣਾ ਕੰਮ ਦੱਸਤਾ ਤੁਹਾਨੂੰ ਕਰਕੇ।
ਹੂੰ ਸੋ ਸਾਹਿਬ, ਇੱਕ ਟੈਕਨੀਕਲ ਜਾਣਕਾਰੀ ਲੈਣੀ ਚਾਹੁੰਦਾ ਵੀ ਇਹ ਨੋਟਿਸ ਵੀ ਚੈਲੰਜ ਕੀਤਾ ਜਾ ਸਕਦਾ ਕੋਰਟ ਦੇ ਵਿੱਚ?
ਇਹ ਤਾਂ ਜੀ ਬਾਅਦ ਦੀਆਂ ਹੁਣ ਸੋਚਿਆ ਜਾਊ ਨਾ, ਵਿਚਾਰਿਆ ਜਾਊ।
ਹੂੰ ਹੂੰ
ਲੇਕਿਨ ਇਹਦਾ ਮਤਲਬ ਫਰਾਡ ਤਾਂ ਹੋ ਰਿਹਾ ਨਾ।
ਫਰਾਡ ਤਾਂ ਹੋ ਰਿਹਾ ਹੈ, ਕੋਈ ਹੂੰ ਬਿਲਕੁਲ ਬਿਲਕੁਲ ਬਿਲਕੁਲ
It is a real fraud. ਇਹ ਤਾਂ ਫਰਾਡ ਹੀ ਕਰ ਰਹੇ ਲੋਕਾਂ ਨੂੰ, ਲੋਕਾਂ ਨੂੰ ਬੁੱਧੂ ਬਣਾ ਰਹੇ ਆ।
ਹੂੰ ਨਹੀਂ, ਹੁਣ ਅੱਜ ਇਹ ਖਬਰ ਜਾਊਗੀ ਲੋਕਾਂ ਦੇ ਵਿੱਚ ਤਾਂ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਸਾਡੇ ਸ਼ਹਿਰ ਦੇ ਐਮਐਲਏ ਹੈਗੇ ਆ, ਮੋਗੇ ਦੇ ਐਮਐਲਏ ਆ, ਉਹਨਾਂ ਨੂੰ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ?
ਇਹ ਸਪਸ਼ਟੀਕਰਨ-
ਕਿਉਂਕਿ ਵਾਰਡ ਮਿਊਨਿਸਪਲ ਕਾਰਪੋਰੇਸ਼ਨ ਅਲਟੀਮੇਟਲੀ ਚੱਲ ਤਾਂ ਉਹਨਾਂ ਦੇ ਹੱਥਾਂ 'ਚ ਹੀ ਰਹੀ ਹੈ।
ਐਮਐਲਏ ਨੂੰ ਵੀ ਦੇਣਾ ਚਾਹੀਦਾ ਔਰ ਮੈਂ ਸਮਝਦਾ ਅਫਸਰਾਂ ਨੂੰ ਵੀ, ਸਾਡੇ ਡਿਪਟੀ ਕਮਿਸ਼ਨਰ ਨੂੰ ਵੀ ਦੇਣਾ ਚਾਹੀਦਾ, ਕਮਿਸ਼ਨਰ ਨੂੰ ਵੀ ਦੇਣਾ ਚਾਹੀਦਾ ਔਰ ਈਵਨ ਡਾਇਰੈਕਟਰ ਤੱਕ, ਸੈਕਟਰੀ ਤੱਕ ਦੇਣਾ ਚਾਹੀਦਾ, ਕਿਉਂਕਿ ਸੈਕਟਰੀ ਵੱਲੋਂ ਇਹ ਸੈਕਟਰੀ ਮਿਸਟਰ ਮਨਜੀਤ ਸਿੰਘ ਬਰਾੜ ਆਈਏਐਸ, ਸਕੱਤਰ ਪੰਜਾਬ ਸਰਕਾਰ, ਸਥਾਨਕ ਸਰਕਾਰ ਵੱਲੋਂ ਇਸ਼ੂ ਹੋਇਆ।
ਹੂੰ
ਇਹ ਸਪਸ਼ਟੀਕਰਨ ਹੋਣਾ ਚਾਹੀਦਾ ਲੋਕਾਂ ਕੋਲ, ਗਵਰਨਮੈਂਟ ਕੋਲੋਂ ਹੋਣਾ ਚਾਹੀਦਾ।
ਹੂੰ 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 ਹੂੰ।
ਕੀ ਕਹਿੰਦੇ?
ਬਿਲਕੁਲ ਹੋਣਾ ਚਾਹੀਦਾ ਜੀ।
ਮੈਂ ਤਾਂ ਹੋਰ ਗੱਲ ਕਹਿੰਦਾ, ਸਾਥੀ ਸਾਹਿਬ, ਸਾਡੇ ਸਾਥੀ ਵਿਜੇ ਕੁਮਾਰ ਤਾਰੀਫ ਕਰਦੇ ਸੀਗੇ, ਮੰਤਰੀ ਮੇਰਾ ਬੇਲੀ ਹੈ।
ਹੂੰ
ਆਹ ਨਵਾਂ ਮੰਤਰੀ ਆਇਆ।
ਅੱਛਾ
ਜੇ ਨਵਾਂ ਮੰਤਰੀ ਅਪਰਾਈਟ ਹੈਗਾ ਹੈ ਤਾਂ ਨਵਾਂ ਮੰਤਰੀ ਸਿੱਧਾ ਹੋਵੇ।
ਬਿਲਕੁਲ ਬਿਲਕੁਲ ਹੂੰ ਸਹੀ ਗੱਲ ਹੈ ਜੀ।
ਕੀ ਕਹਿੰਦੇ? ਵੀ ਆ ਮੋਗੇ ਦਾ ਮੋਗੇ ਦਾ ਹੱਲ, ਮੋਗੇ ਦੇ ਲੋਕਾਂ ਤੇ ਰਹਿਮ ਕਰੋ।
ਸੋ ਸਾਹਿਬ, ਇੱਕ ਬੜਾ ਵੱਡਾ ਇਸ਼ੂ ਜਾਂ ਕਹ ਲਓ ਸੀਰੀਅਸ ਇਸ਼ੂ ਬਣਦਾ ਹੈ ਕਿ ਦੋ ਸੌ ਦੇ ਕਰੀਬ ਲੋਕ ਇਤਰਾਜ਼ ਦਿੰਦੇ ਹੈ ਵਾਰਡਬੰਦੀ ਦਾ ਜਦੋਂ ਨੋਟਿਸ ਲੱਗਦਾ ਹੈ, ਹਨਾ, ਦੋ ਸੌ ਦੇ ਕਰੀਬ ਇਤਰਾਜ਼ ਦਿੰਦੇ ਲੋਕ, ਉਹਨਾਂ ਲੋਕਾਂ ਨਾਲ ਕੋਈ ਅ, ਅ, ਰਾਬਤਾ ਨਹੀਂ ਕੀਤਾ ਜਾਂਦਾ, ਉਹਨਾਂ ਦੀ ਸ਼ਿਕਾਇਤ ਸੁਣੀ ਨਹੀਂ ਜਾਂਦੀ।
ਕੋਈ ਰਾਬਤਾ ਨਹੀਂ।
ਉਸ ਤੋਂ ਬਾਅਦ ਅੰਦਰ ਖਾਤੇ ਜਿਹੜਾ ਇਹ ਨੋਟੀਫਿਕੇਸ਼ਨ ਕਰ ਦਿੱਤਾ ਜਾਂਦਾ ਹੈ ਤੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਵੀ ਉਹਨੂੰ ਲੁਕੋ ਕੇ ਰੱਖਿਆ ਜਾਂਦਾ ਹੈ।
ਇਹ ਤਾਂ ਇਹ ਤਾਂ ਜੀ ਇੱਕ ਤਾਨਾਸ਼ਾਹੀ ਹੈ, ਇੰਟਰਨਲ ਇੰਟਰਨਲ ਤਾਨਾਸ਼ਾਹੀ ਚੱਲਦੀ ਹੈ, ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ ਹੈ।
ਹੂੰ
ਉਹ ਸਾਡੇ ਵੱਲੋਂ ਜਿਹਨੂੰ ਮਰਜ਼ੀ ਬਣਾ ਲਿਓ ਤੁਸੀਂ ਮੇਅਰ, ਭਾਵੇਂ ਜਿਹੜਾ ਪ੍ਰੈਜ਼ੀਡੈਂਟ ਮੇਅਰ ਇਹਨੂੰ ਬਣਾ ਲਿਓ। ਅੱਜ ਅਖਬਾਰ 'ਚ ਤਾਜ਼ੀਆਂ ਖਬਰਾਂ ਲੱਗੀਆਂ ਜੀ, ਉਹੀ ਰਹੂਗਾ ਮੇਅਰ, ਰੱਖ ਲਿਓ।
ਹੂੰ।
ਵੋਟਾਂ ਪਵਾਓ, ਪ੍ਰਕਿਰਿਆ ਕਰੋ, ਸਾਨੂੰ ਕੀ ਤਕਲੀਫ ਹੈ?
ਹਾਂ, ਬਿਲਕੁਲ ਬਿਲਕੁਲ।
ਸਾਨੂੰ ਸਿਵਲ ਸੁਸਾਇਟੀ ਨੂੰ ਕੋਈ ਤਕਲੀਫ ਨਹੀਂ।
ਸਾਨੂੰ ਤਾਂ ਪ੍ਰੋਬਲਮ ਇਹ ਹੈਗੀ ਹੈ ਕਿ ਵੀ ਜਿਹੜਾ ਘੱਟੋ ਘੱਟ ਡੈਮੋਕ੍ਰੈਟਿਕ ਪ੍ਰੋਸੈਸ ਹੈ, ਉਹਨੂੰ ਤਾਂ ਅਡਾਪਟ ਕਰਨਾ ਬਣਦਾ ਨਾ।
ਉਹਨੂੰ ਅਡਾਪਟ ਉਹਨੂੰ ਬੇਸਿਕ ਅਡਾਪਟ ਉਹਨੂੰ ਕਰਨ।
ਉਹਨੂੰ ਤਾਂ ਅਡਾਪਟ ਕਰਨਾ
ਲੋਕਤੰਤਰ ਦੀ ਬਹਾਲੀ, ਜੇ ਥੱਲੜੇ ਲੈਵਲ ਤੋਂ ਲੋਕਤੰਤਰ ਨਹੀਂ ਬਚੂਗਾ ਤਾਂ ਬਚੂਗਾ ਕੀ?
ਬਿਲਕੁਲ, ਔਰ ਸਭ ਤੋਂ ਛੋਟੀਆਂ ਇਕਾਈਆਂ ਪੰਚਾਇਤਾਂ ਹੋਈਆਂ, ਮਿਊਨਿਸਪਲ ਕਾਰਪੋਰੇਸ਼ਨਾਂ ਹੋਈਆਂ, ਇਹ ਸਭ ਤੋਂ ਛੋਟੀਆਂ ਇਕਾਈਆਂ ਹੁੰਦੀਆਂ, ਤੇ ਜੇ ਇੱਥੇ ਹੀ ਲੋਕਤੰਤਰ ਨਹੀਂ ਬਚਦਾ ਤਾਂ ਫਿਰ ਉੱਪਰਲੇ ਲੈਵਲ ਤੇ ਕਿੱਥੇ ਆਪਾਂ
ਕਮੇਟੀਆਂ, ਕਾਰਪੋਰੇਸ਼ਨਾਂ ਇਹ ਹੁੰਦੀਆਂ। ਆ ਤਾਂ ਕਲੀਅਰ ਨੋਟੀਫਿਕੇਸ਼ਨ ਹੈ, ਪੰਜਾਬ ਸਰਕਾਰ ਦੀ ਗਜ਼ਟ ਨੋਟੀਫਿਕੇਸ਼ਨ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਕੀ ਕਹਿੰਦੇ ਘਰੋਂ ਦਾ ਬਣਾਈ।
ਤੇ ਸੂਦ ਸਾਹਿਬ, ਇਹ ਇਹ ਇਹਦੇ ਵਿਸ਼ੇ ਤੇ ਹੁਣ ਆਉਣ ਵਾਲੇ ਸਮੇਂ 'ਚ ਕੀ ਆਪਣੀ ਲਾਈਨ ਹੋਊਗੀ?
ਮੈਂ ਸਮਝਦਾ ਵੀ ਅਸੀਂ ਸਿਵਲ ਸੁਸਾਇਟੀ ਦਾ ਲੋਕਾਂ ਨੂੰ ਜਾਗਰੂਕ ਕਰਦੀ, ਸਿਵਲ ਸੁਸਾਇਟੀ ਦਾ ਇੱਕ ਮੁਹਿੰਮ ਚਲਾਊਗੀ ਔਰ ਚਲਾਉਂਦੀ ਰਹੂਗੀ।
ਹੂੰ ਠੀਕ ਹੈ।
ਸਿਵਲ ਸੁਸਾਇਟੀ ਦਾ ਇਹ ਵੀ ਕਹਿੰਦੀ ਹੈ, ਸਿਵਲ ਸੁਸਾਇਟੀ ਵੱਲੋਂ ਮੈਂ ਅਪੀਲ ਕਰਦਾ ਸਾਰੀਆਂ ਰਾਜਨੀਤਿਕ ਧਾਰਮਿਕ ਸੰਸਥਾਵਾਂ ਨੂੰ, ਜਿਹੜੇ ਲੋਕ ਡਰਾਇੰਗ ਰੂਮਾਂ 'ਚ ਬੈਠ ਕੇ ਗੱਲਾਂ ਕਰਨੀਆਂ ਚਾਹੁੰਦੇ ਆ, ਖੁੱਲ੍ਹ ਕੇ ਨਿਕਲਣ,
ਹੂੰ ਹੂੰ ਸਹੀ।
ਓਪਨ ਉੱਠਣ।
ਬਿਲਕੁਲ।
ਕਿ ਤੁਹਾਡੀ ਕੌਂਸਲ ਦਾ ਇਲੈਕਸ਼ਨ ਆਉਣਾ ਹੈ। ਅੱਜ ਤੇਰਾਂ ਕਰੋੜ ਰੁਪਈਆ ਹੀ ਤੁਸੀਂ ਸ਼ਹਿਰ ਵਾਸੀ ਇਮਾਨਦਾਰੀ ਨਾਲ ਲਾ ਲਓ, ਤੁਹਾਡਾ ਸ਼ਹਿਰ ਸਵਰਗ ਹੋ ਜੂ।
ਹੂੰ ਬਿਲਕੁਲ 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 ਬਿਲਕੁਲ। ਵੈਸੇ ਤਾਂ ਇਹਨਾਂ ਦਾ ਬਜਟ ਅੱਸੀ ਕਰੋੜ ਦੇ ਕਰੀਬ ਹੈਗਾ, ਪਰ ਤੇਰਾਂ ਕਰੋੜ ਰੁਪਈਆ ਇਹਨਾਂ ਦੇ ਖਾਤੇ 'ਚ ਪਿਆ ਹੈ।
ਕੀ ਕਹਿੰਦੇ, ਅੱਸੀ ਨੱਬੇ ਕਰੋੜ ਦਾ ਬਜਟ ਹੈ ਜੀ, ਅੱਜ ਤੇਰਾਂ ਕਰੋੜ ਦਾ ਪਿਆ ਹੈ ਜੀ ਅੱਜ ਨਵੇਂ ਇਲੈਕਸ਼ਨ ਹੋਣ ਤੋਂ ਪਹਿਲਾਂ।
ਹੂੰ ਤੇ ਉਹ ਜਿਹੜਾ ਹੈਗਾ ਕਾਰਜਕਾਰੀ ਮੇਅਰ ਤਾਂ ਨਹੀਂ ਉਹਨੂੰ ਖਰਚ ਕਰ ਸਕਦਾ?
ਕਾਰਜਕਾਰੀ ਮੇਅਰ ਤਾਂ ਨਹੀਂ ਖਰਚ ਕਰ ਸਕਦਾ, ਲੇਕਿਨ ਕਾਰਪੋਰੇਸ਼ਨ 'ਚ ਜੇ ਆਪਸ 'ਚ ਸਮੂ ਸਮੁੱਚੀ ਤੌਰ 'ਤੇ ਠੀਕ ਢੰਗ ਨਾਲ ਬਣਾਉਣ ਤੇ ਚਲਾ ਲੈਣ, ਲੋਕਾਂ ਤੋਂ ਐਡਵਾਈਸ ਲੈ ਲੈਣ।
ਹੂੰ
ਬੜੇ ਟੈ- ਬੜੇ ਬੜੇ ਸ਼ਹਿਰ ਦੇ ਵਿੱਚ ਟੈਕਨੀਕਲ ਇੰਜੀਨੀਅਰਸ ਹੋਰ ਬੈਠੇ ਹੈ ਜਿਹੜੇ ਇਹਨਾਂ ਨੂੰ ਸਾਰਾ ਕੁਝ ਦੱਸ ਸਕਦੇ ਆ, ਸਮਝਾ ਸਕਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸੋ ਇਹਦੇ ਨਾਲ ਹੁਣ ਸ਼ਹਿਰ ਦੀ ਹਵਾ ਕੀ ਬਣਨੀ ਬਣਨ ਵਾਲੀ ਹੈ ਜੀ ਤੁਹਾਡੇ?
ਸ਼ਹਿਰ ਦੀ ਦੇਖੋ ਕੀ ਹਵਾ ਬਣਦੀ, ਜੇ ਤਾਂ ਸ਼ਹਿਰ ਜੇ ਤਾਂ ਲੋਕ ਮੁਰਦਾ ਨਾ ਹੋਣ।
ਹੂੰ
ਉਹ ਅਸੀਂ ਤਾਂ ਇੱਕ ਗੱਲ ਹੈ, ਡਾਕਟਰ ਲੋਹੀਆ ਨੇ ਕਿਹਾ ਸੀ, "ज़िंदा कौमें पाँच साल तक इंतज़ार नहीं किया करती।"
ਹੂੰ ਸਹੀ ਗੱਲ ਹੈ।
ਡਾਕਟਰ ਰਾਮ ਮਨੋਹਰ ਲੋਹੀਆ ਦਾ ਇੱਕ ਕਥਨ ਹੈ, "ज़िंदा कौमें इंतज़ार नहीं किया करती।"
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜਦ ਤੱਕ ਸੰਘਰਸ਼ ਸੜਕਾਂ ਤੇ ਨਹੀਂ ਆਉਂਦਾ, ਲੋਕ ਸੜਕਾਂ ਤੇ ਨਹੀਂ ਨਿਕਲਦੇ, ਉਦੋਂ ਤੱਕ ਇਹ ਇਹ ਤਾਨਾਸ਼ਾਹੀ ਤਰੀਕੇ ਨਾਲ, ਢੰਗ ਨਾਲ ਵਧੀ ਜਾਣੀ ਹੈ।
ਹੂੰ ਵਧੀ ਵਧੀ ਜਾਣੀ ਆ, ਵਧੀ ਜਾਣੀ ਆ। ਸੋ ਸੂਦ ਸਾਹਿਬ ਨੇ ਦੱਸਿਆ ਕਿ ਜਿਹੜਾ ਜੋ ਇਹਨਾਂ ਨੇ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਬਾਰਾਂ ਤਰੀਕ ਨੂੰ ਗੱਲ ਕੀਤੀ ਸੀ ਵੀ ਸਾਨੂੰ ਖਦਸ਼ਾ ਹੈ ਕਿ ਜਿਹੜਾ ਨੋਟ ਇਹਦਾ ਨੋਟੀਫਿਕੇਸ਼ਨ ਹੋ ਚੁੱਕਿਆ, ਪਰ ਇਹ ਨੋਟੀਫਿਕੇਸ਼ਨ ਨੂੰ ਦਬਾ ਕੇ ਰੱਖਿਆ ਗਿਆ, ਬਾਹਰ ਨਹੀਂ ਕੱਢਿਆ ਜਾ ਰਿਹਾ। ਤੇ ਅੱਜ ਇਹ ਆਪਣੇ ਸੋਰਸਸ ਦੇ ਰਾਹੀਂ ਉਹ ਨੋਟੀਫਿਕੇਸ਼ਨ ਦੀ ਕਾਪੀ ਲੈ ਕੇ, ਅੱਜ ਚੌਦਾਂ ਤਰੀਕ ਹੈ, ਯਾਨੀ ਦੀ ਦੋ ਦਿਨ ਬਾਅਦ ਹੀ ਇਹਨਾਂ ਨੇ ਉਹ ਨੋਟਿਸ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਉਹ ਲੈ ਲਈ ਹੈ। ਤੇ ਇਹਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਇੱਕ ਤੋਂ ਪੰਜਾਹ ਨੰਬਰ ਵਾਰਡਾਂ ਦੇ ਵਿੱਚ ਵੀ ਕਿਹੜੀ ਗਲੀ ਕਿਹਦੇ ਨਾਲੋਂ ਕੱਟੀ ਗਈ ਹੈ, ਕਿਹੜੀ ਜੋੜੀ ਗਈ ਹੈ। ਸੋ ਇਹ ਬਿਲਕੁਲ ਸਪਸ਼ਟ ਹੋ ਚੁੱਕਿਆ ਹੈ ਕਿ municipal corporation Moga ਦੇ ਵਿੱਚ ਡੈਮੋਕ੍ਰੈਟਿਕ ਪ੍ਰੋਸੈਸ ਹੈ ਜਿਹੜਾ ਉਹ ਬਿਲਕੁਲ ਨਦਾਰਦ ਹੈ, ਉਹਨੂੰ ਅਡਾਪਟ ਨਹੀਂ ਕੀਤਾ ਜਾ ਰਿਹਾ ਔਰ ਤਾਨਾਸ਼ਾਹੀ ਦੇ ਨਾਲ municipal corporation Moga ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹਦੇ ਸੰਬੰਧ ਵਿੱਚ ਸਿਵਲ ਸੁਸਾਇਟੀ ਮੋਗਾ ਵੱਲੋਂ ਅਜੇ ਗੋਰਾ ਸੂਦ ਜੀ ਨੇ ਜੋ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹ ਵੇਲਾ ਹੈ ਰਾਜਨੀਤਿਕ ਪਾਰਟੀਆਂ ਵੀ ਅੱਗੇ ਆਉਣ ਤੇ ਆਮ ਲੋਕ ਵੀ ਉੱਠਣ ਤਾਂ ਕਿ ਉਹਨਾਂ ਦਾ ਜਿਹੜਾ ਲੋਕਤੰਤਰ ਬਚਿਆ ਰਵੇ ਔਰ ਸ਼ਹਿਰ ਦਾ ਪੈਸਾ ਜਿਹੜਾ ਹੈਗਾ ਉਹ ਸ਼ਹਿਰ ਤੇ ਲੱਗੇ, ਨਾ ਕਿ ਭ੍ਰਿਸ਼ਟ ਲੋਕਾਂ ਦੀਆਂ ਜੇਬਾਂ ਦੇ ਵਿੱਚ ਜਾਵੇ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੰਬਾ।